ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਅਹਿਮ ਬੇਨਤੀਆਂ ਲੈ ਕੇ ਸੰਗਤ ਦੀ ਕਚਹਿਰੀ ਵਿੱਚ ਹਾਜ਼ਰ ਹੋਇਆ। ਸੋ ਮੈਂ ਅ, ਕਦੇ ਵੀ ਇਸ ਗੱਲ ਕਿਸੇ ਵੀ ਗੱਲ ਤੇ ਲਾਈਵ ਨਹੀਂ ਹੋਇਆ। ਸੋ ਮੈਂ ਮਹਿਸੂਸ ਕਰ ਰਿਹਾ ਕਿ ਅੱਜ ਜਿਹੜੀਆਂ ਸਿੱਖ ਪੰਥ ਦੇ ਵਿੱਚ ਗੱਲਾਂ ਚੱਲਦੀਆਂ ਨੇ, ਉਹਨਾਂ ਦੇ ਵਿਚਾਰ ਸਾਹਮਣੇ, ਉਹਨਾਂ ਲਈ ਮੈਂ ਵਿਚਾਰ ਵਟਾਂਦਰੇ ਕਰਨੇ ਚਾਹੁੰਦਾ, ਕਿਉਂਕਿ ਪ੍ਰਧਾਨ Shiromani Akali Dal ਸਰਦਾਰ Sukhbir Singh Badal ਸਾਹਿਬ ਨੇ ਬਹੁਤ ਹੀ ਨਿਮਾਣੇ ਸਿੱਖ ਵਜੋਂ ਆਪਣੀ ਪੇਸ਼ਕਸ਼ ਕੀਤੀ ਅਕਾਲ ਤਖਤ ਸਾਹਿਬ ਦੇ ਸਾਹਮਣੇ। ਸੋ ਅਕਾਲ ਤਖਤ ਸਾਹਿਬ ਨੇ ਸੱਦਾ ਦੇ ਕੇ ਉਹਨਾਂ ਨੂੰ ਬੁਲਾ ਕੇ ਜਿਹੜੀ ਉਹਨਾਂ ਨੂੰ ਹੁਕਮ ਲਗਾਇਆ, ਸੇਵਾ ਲਗਾਈ। ਸੋ ਉਸ ਸੇਵਾ ਨੂੰ ਪ੍ਰਵਾਨ ਕਰਦੇ ਹੋਏ ਨਿਮਾਣੇ ਸਿੱਖ ਦੇ ਵਜੋਂ ਉਹਨਾਂ ਨੇ ਉਸ ਸੇਵਾ ਨੂੰ ਆਪਣੇ ਅ, ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਉਸ ਸੇਵਾ ਨੂੰ ਕਬੂਲ ਕੀਤਾ। ਜਿਹੜੀਆਂ ਵੀ Shiromani Akali Dal ਦੀ ਸਰਕਾਰ ਦੇ ਸਮੇਂ ਜਿਹੜੀਆਂ ਵੀ ਭੁੱਲਾਂ ਗਲਤੀਆਂ ਹੋਈਆਂ, ਉਹਨਾਂ ਨੂੰ ਸਾਰੀਆਂ ਨੂੰ ਜਿਹੜੀਆਂ ਸਰਕਾਰ ਦੇ ਸਮੇਂ 'ਚ ਹੋਈਆਂ ਸੀ, ਉਹ ਸਾਰੀਆਂ ਹੀ ਵੱਡਾ ਦਿਲ ਕਰਕੇ ਸਰਦਾਰ Sukhbir Singh Badal ਸਾਹਿਬ ਨੇ ਆਪਣੀ ਝੋਲੀ ਵਿੱਚ ਪਵਾ ਲਈਆਂ। ਭਾਵੇਂ ਕਿਸੇ ਵੀ ਪਾਰਟੀ ਦੇ ਆਗੂ ਤੋਂ, ਕਿਸੇ ਪਾਰਟੀ ਦੇ ਵਰਕਰ ਤੋਂ, ਪਾਰਟੀ ਤੋਂ, ਸਰਕਾਰ ਤੋਂ ਕੋਈ ਵੀ ਭੁੱਲ ਹੋਈ, ਉਹ ਸਾਰੀਆਂ ਭੁੱਲਾਂ ਆਪਣੀ ਝੋਲੀ ਵਿੱਚ ਪਵਾਈਆਂ, ਕਿਉਂਕਿ ਪਾਰਟੀ ਦੇ ਮੁਖੀ ਹੋਣ ਦੇ ਨਾਤੇ ਉਹਨਾਂ ਨੇ ਗੱਲ ਸਪਸ਼ਟ ਕੀਤੀ ਕਿ ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਆਪਣੀ ਝੋਲੀ ਵਿੱਚ ਅਕਾਲ ਤਖਤ ਸਾਹਿਬ ਨੇ ਜੋ ਹੁਕਮ ਕੀਤਾ, ਉਹਨਾਂ ਨੇ ਆਪਣੀ ਝੋਲੀ ਵਿੱਚ ਪਵਾ ਕੇ ਉਹ ਸੇਵਾ ਦੇ ਉੱਪਰ ਚੱਲਦੇ ਨੇ। ਸੋ ਅੱਜ ਅ, ਇਸ ਗੱਲ ਦਾ ਬੜਾ ਵੱਡਾ ਦੁੱਖ ਮਹਿਸੂਸ ਕਰ ਰਹੀ ਹੈ ਸਿੱਖ ਸੰਗਤਾਂ, ਆਮ ਪਬਲਿਕ ਜਿਹੜੀ ਹੈਗੀ ਆ ਮਹਿਸੂਸ ਕਰਦੀ ਹੈ ਕਿ ਜਦੋਂ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਕੋਈ ਝੁੱਕ ਕੇ ਚਲਾ ਜਾਂਦਾ ਹੈ, ਤਾਂ ਗੁਰੂ ਪਾਤਸ਼ਾਹ ਉੱਤੇ ਕਿਰਪਾ ਕਰ ਦਿੰਦੇ ਆ। ਅਕਾਲ ਤਖਤ ਇੱਕ ਕੋਈ ਸਧਾਰਨ ਤਖਤ ਨਹੀਂ ਹੈ, ਕੋਈ ਸਧਾਰਨ ਗੱਲ ਨਹੀਂ ਹੈ। ਅਕਾਲ ਤਖਤ ਅਕਾਲ ਦਾ ਤਖਤ ਹੈ। ਉੱਥੇ ਜਿਹੜਾ ਫਰਮਾਨ ਕੀਤਾ ਗਿਆ, ਉਹ ਛੇਵੇਂ ਪਾਤਸ਼ਾਹੀ ਨੂੰ ਹਾਜ਼ਰ ਨਾਜ਼ਰ ਮੰਨ ਕੇ, ਛੇਵੇਂ ਪਾਤਸ਼ਾਹੀ ਦਾ ਹੁਕਮ ਮੰਨ ਕੇ, ਗੁਰੂ ਪਾਤਸ਼ਾਹ ਦਾ ਹੁਕਮ ਮੰਨ ਕੇ ਸਰਦਾਰ Sukhbir Singh Badal ਨੇ ਆਪਣੇ ਗਲ ਵਿੱਚ ਪੱਟਾ ਪਾ ਕੇ ਔਰ ਝੁੱਕ ਕੇ ਉਸ ਸੇਵਾ ਨੂੰ ਕੀ- ਕੀਤਾ ਜਾ ਰਿਹਾ। ਸੋ ਜਿਹੜੇ ਸਮਾਜਿਕ ਵਿਰੋਧੀ ਲੋਕ ਨੇ, ਉਹਨਾਂ ਲੋਕਾਂ ਦਾ ਵੱਲੋਂ, ਸਰਕਾਰ ਵੱਲੋਂ ਇੱਕ ਬਹੁਤ ਹੀ ਘਿਨਾਉਣੀ ਹਰਕਤ ਬਣਾਈ ਗਈ, ਜਿਹਦੇ ਵਿੱਚ ਸਿੱਧਾ ਸਾਫ਼ ਨਜ਼ਰ ਆਉਂਦਾ ਕਿ ਜਿਹੜੀਆਂ ਵੀਡੀਓ ਨੇ ਤੇ ਜਿਹੜੀਆਂ ਹੋਰ ਆਪਾਂ ਦੇਖ ਰਹੇ ਹਾਂ ਇੱਦਾਂ ਦੀਆਂ ਸੋਸ਼ਲ ਮੀਡੀਆ ਰਾਹੀਂ ਸ- ਸਰ ਬਿਕਰਮ ਸਿੰਘ ਮਜੀਠਾ ਸਾਹਿਬ ਨੇ ਪੇਸ਼ ਕੀਤੀਆਂ ਨੇ, ਉਹਨਾਂ ਦੇ ਵਿੱਚ ਉਹ ਸਾਫ਼ ਨਜ਼ਰ ਆ ਰਿਹਾ ਕਿ Shiromani Akali Dal ਨੂੰ ਦਬਾਉਣ ਵਾਸਤੇ, Shiromani Akali Dal ਨੂੰ ਖਤਮ ਕਰਨ ਵਾਸਤੇ ਇੱਕ ਵੱਡੀ ਸਾਜ਼ਿਸ਼ ਰਚੀ ਗਈ। ਉਹ ਸਾਜ਼ਿਸ਼ ਰਾਹੀਂ ਸਾਜ਼ਿਸ਼ ਰਾਹੀਂ ਸਰਦਾਰ Sukhbir Singh Badal ਸਾਹਿਬ ਤੇ ਗੋਲੀ ਚਲਾਉਣ ਦਾ ਹਮਲਾ ਕੀਤਾ ਗਿਆ। ਸੋ ਗੁਰੂ ਰਾਮਦਾਸ ਵੱਡੇ ਨੇ, ਕਿਉਂਕਿ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਕਿ ਜਿਹੜੀ ਗੋਲੀ ਚਲਾਉਣ ਵਾਲਾ ਵਿਅਕਤੀ ਸੀਗਾ, ਉਹ ਉਹ ਜਦੋਂ ਉਹਨੇ ਆਪਣੇ ਹੱਥ ਵਿੱਚੋਂ ਰਿਵਾਲਵਰ ਕੱਢਿਆ ਜਾਂ ਆਪਣਾ ਅਸਲਾ ਕੱਢਿਆ, ਤਾਂ ਜਿਹੜੇ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਜਿਹੜਾ ਸੇਵਾਦਾਰ ਦੀ ਸੇਵਾ ਵਿੱਚ ਬੈਠਾ ਸੀਗਾ, ਉਹਦੇ ਨਾਲ ਜਿਹੜਾ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਪੁਰਾਣੇ ਸਾਥੀ ਨੇ, ਅੰਗਰਕਸ਼ਕ ਨੇ, ਉਹਨਾਂ ਨੇ ਉਹਦੇ ਉਹਦੇ ਵੱਲ ਧਿਆਨ ਮਾਰ ਕੇ ਉਹਨੂੰ ਗੋਲੀ ਨੂੰ ਪਰੇ ਕੀਤਾ ਤੇ ਉਹ ਗੋਲੀ ਜਿਹੜੀ ਸੀਗੀ ਦੀਵਾਰ ਵਿੱਚ ਲੱਗੀ। ਗੁਰੂ ਪਾਤਸ਼ਾਹ ਦੇ, ਸਮਝ ਲਓ ਕਿ ਮੈਂ ਸਮਝਦਾ ਕਿ ਗੁਰੂ ਰਾਮਦਾਸ ਦੇ ਦਰਬਾਰ ਵਿੱਚ ਜਾ ਕੇ ਲੱਗੀ। ਸੋ ਇਸ ਗੱਲ ਦੀ ਬਹੁਤ ਭਾਰੀ ਨਿਖੇਧੀ ਕਰਦੇ ਹਾਂ ਤੇ ਜਿਹੜੇ ਅੱਜ ਵੀ ਪੰਥ ਵਿਰੋਧੀ ਲੋਕ ਨੇ, ਜਿਹੜੇ ਚਾਹੁੰਦੇ ਨੇ ਕਿ Punjab ਦੇ ਵਿੱਚ ਕਦੇ ਵੀ Shiromani Akali Dal ਰਾਜ ਨਾ ਕਰੇ, Shiromani Akali Dal ਨੇ ਕਦੇ ਰਾਜ ਨਹੀਂ ਕੀਤਾ, ਰਾਜ ਨਹੀਂ ਸੇਵਾ ਕੀਤੀ ਹੈ। ਅੱਜ ਜਿੰਨੀਆਂ ਵੀ ਯਾਦਗਾਰਾਂ Punjab ਦੇ ਵਿੱਚ ਨਜ਼ਰ ਆਉਂਦੀਆਂ ਗੁਰੂ ਸਾਹਿਬਾਨ ਨਾਲ ਸੰਬੰਧਿਤ, ਘੱਲੂ ਛੋਟੇ ਘੱਲੂਘਾਰੇ ਦੀ ਯਾਦ, ਵੱਡਾ ਘੱਲੂਘਾਰੇ ਦੀ ਯਾਦ, ਗਲਿਹਾਰਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਗੁਰੂ ਅੰਮ੍ਰਿ ਹਰਿਮੰਦਰ ਸਾਹਿਬ ਦੇ ਸਾਹਮਣੇ ਗਲਿਹਾਰਾ ਤੇ ਹੋਰ ਅਨੇਕਾਂ ਯਾਦਾਂ, ਜਿੱਥੇ ਆਪਣੇ ਧਰਮ Shiromani Akali Dal ਦੇ ਪ੍ਰਧਾਨ ਸਰਦਾਰ Sukhbir Singh Badal ਸਾਹਿਬ ਨੇ, ਸਰਦਾਰ Prakash Singh Badal ਸਾਹਿਬ ਨੇ ਜਿੱਥੇ ਆਪਣੇ ਧਰਮ ਲਈ ਬਹੁਤ ਸਾਰੇ ਉਪਰਾਲੇ ਕੀਤੇ, ਉੱਥੇ ਸਾਰੇ ਬਹੁਤ ਧਰਮਾਂ ਲਈ ਵੀ ਬਹੁਤ ਵੱਡੇ ਉਪਰਾਲੇ ਕੀਤੇ। ਜਿਸ ਤਰ੍ਹਾਂ ਹੋਰਾਂ ਜਿਹੜੀ ਜਿਹੜੇ ਗੁਰੂ ਰਵਿਦਾਸ ਮਹਾਰਾਜ ਦੀ ਯਾਦ ਬਣਾਈ, ਹੋਰ ਕਈ ਇੱਦਾਂ ਦੀਆਂ ਯਾਦਾਂ ਬਣਾਈਆਂ। ਜਿਨ੍ਹਾਂ ਲੋਕਾਂ ਨੇ Shiromani Akali Dal ਦੇ ਪ੍ਰਧਾਨ ਸਰਦਾਰ Sukhbir Singh Badal ਤੇ ਸਮੁੱਚੇ Shiromani Akali Dal ਤੇ ਜਿਹੜੇ ਸਵਾਲ ਚੁੱਕ ਰਹੇ ਨੇ, ਸੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਥੋੜ੍ਹੀ ਬਹੁਤੀ ਸ਼ਰਮ ਕਰੋ। ਜਦੋਂ ਗੁਰੂ ਪਾਤਸ਼ਾਹ ਤੋਂ ਵੱਡਾ ਕੋਈ ਹੋ ਨਹੀਂ ਸਕਦਾ, ਜਦੋਂ ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਛੇਵੇਂ ਪਾਤਸ਼ਾਹੀ ਦੇ ਦਰਬਾਰ ਨੇ ਬਖਸ਼ਿਸ਼ ਕੀਤੀ ਹੈ, ਅਕਾਲ ਤਖਤ ਸਾਹਿਬ ਨੇ ਬਖਸ਼ਿਸ਼ ਕੀਤੀ ਹੈ ਤੇ ਸੇਵਾ ਦਾ ਜਿਹੜਾ ਮਾਰਗ ਦਿੱਤਾ ਉਹ ਸੇਵਾ ਦੇ ਵਿੱਚ ਲੱਗੇ ਹੋਏ ਨੇ। ਤੁਸੀਂ ਦੇਖੋ ਕਿ ਅੱਜ ਫਤਿਹਗੜ੍ਹ ਸਾਹਿਬ ਵੀ ਆਏ ਹੋਏ ਨੇ, ਉਹਨਾਂ ਨੇ ਸੇਵਾ ਜਿਹੜੀ ਕਰਦੇ ਨੇ ਬੜੇ ਲੀਨ ਹੋ ਕੇ ਸੇਵਾ ਕਰ ਰਹੇ ਨੇ। ਜਿੱਥੇ ਉਹ ਸੇਵਾ ਕਰ ਰਹੇ ਨੇ, ਸਮੁੱਚਾ ਅਕਾਲੀ ਦਲ ਹਰ ਲੀਡਰ ਜਿਹੜਾ ਹੈਗਾ ਪ- ਪਛਤਾਪ ਦੇ ਵਿੱਚ ਸੇਵਾ ਦੇ ਵਿੱਚ ਲੱਗਿਆ ਹੋਇਆ। ਸੋ ਜਿਹੜੇ Shiromani Akali Dal ਜਾਂ Punjab ਦੇ ਵਿੱਚ ਸਿੱਖ ਦੀ ਸਰਕਾਰ ਨਹੀਂ ਦੇਖਣਾ ਚਾਹੁੰਦੇ, ਸੋ ਉਹਨਾਂ ਲੋਕਾਂ ਨੂੰ ਮੈਂ ਤਾੜਨਾ ਕਰਨਾ ਚਾਹੁੰਦਾ ਤੇ ਬੇਨਤੀ ਕਰਨੀ ਚਾਹੁੰਦਾ ਕਿ ਜੇ ਤੁਹਾਨੂੰ ਕਿਸੇ ਗੁਰੂ ਦਾ ਡਰ ਨਹੀਂ ਤੇ Shiromani Akali Dal ਦੇ ਪ੍ਰਧਾਨ ਨੂੰ, Shiromani Akali Dal ਦੇ ਲੀਡਰ ਸਾਹਿਬਾਨ ਨੂੰ ਗੁਰੂ ਦਾ ਭਾ ਹੈ, ਭੈ ਹੈ, ਗੁਰੂ ਦੇ ਭੈ ਵਿੱਚ ਚੱਲਣ ਵਾਲੇ ਨੇ। ਸੋ ਅਸੀਂ ਸਾਰੇ ਰਲ ਕੇ ਉਸ ਗੱਲ ਦੇ ਗੁਰੂ ਪਾਤਸ਼ਾਹ ਦਾ, ਗੁਰੂ ਰਾਮਦਾਸ ਜੀ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਵੱਡੀ ਬਖਸ਼ਿਸ਼ ਕੀਤੀ ਕਿ Shiromani Akali Dal ਦੇ ਪ੍ਰਧਾਨ ਨੂੰ ਸਹੀ ਸਲਾਮਤ ਸੇਵਾ ਦਾ ਮੌਕਾ ਦਿੱਤਾ ਹੈਗਾ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਵੀ ਨਿੰਦਿਆ ਕਰ ਰਹੇ ਨੇ, ਇਹਨਾਂ ਨੂੰ ਆਪਣੇ ਆਪ ਸ਼ਰਮ ਕਰਨੀ ਚਾਹੀਦੀ ਹੈ, ਭਾਵੇਂ ਸਰਕਾਰ ਦੇ ਲੋਕ ਨੇ ਤੇ ਭਾਵੇਂ ਗੈਰ ਸਰਕਾਰ ਦੇ ਲੋਕ ਨੇ, ਜਿਹੜੇ I S I ਦੇ ਲੋਕ ਨੇ, ਉਹ ਲੋਕ ਨਿੰਦਿਆ ਕਰ ਰਹੇ ਨੇ। ਸੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜੀਆਂ ਪੋਲੀਟੀਕਲ ਪਾਰਟੀਆਂ ਦੇ ਲੀਡਰ, ਇਹਨਾਂ ਨੂੰ ਥੋੜ੍ਹੀ ਬਹੁਤੀ ਸ਼ਰਮ ਆਉਣੀ ਚਾਹੀਦੀ ਹੈ ਕਿ Punjab ਦਾ ਮਾਹੌਲ ਖਰਾਬ ਕਰਨ ਦੇ ਵਿੱਚ ਗੱਲਾਂ ਕਰ ਰਹੇ ਨੇ। ਸੋ ਇਹਨਾਂ ਸਾਰੇ ਲੋਕਾਂ ਨੂੰ ਤਾੜਨਾ ਕਰਦੇ ਹਾਂ ਤੇ Punjabi Shiromani Akali Dal ਦੇ ਵਰਕਰ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜੇ Shiromani Akali Dal Punjab ਵਿੱਚ ਹੈ ਤਾਂ ਪੂਰੇ Punjab ਦੀ ਗੱਲ ਪੂਰੇ ਵਰਲਡ ਵਿੱਚ ਕਰਨ ਵਾਲਾ ਕੋਈ ਧਿਰ ਹੈਗੀ ਆ। ਜੇ Shiromani Akali Dal ਨਹੀਂ ਰਹਿੰਦਾ ਤੇ ਨਾ ਕੋਈ ਸਿੱਖੀ ਦੀ ਗੱਲ ਕਰਨ ਵਾਲਾ ਰਹਿਣਾ ਤੇ ਨਾ ਹੀ ਕੋਈ ਪੂਰੇ ਵਰਲਡ ਦੇ ਵਿੱਚ ਸਿੱਖਾਂ ਦੀ ਗੱਲ ਕਰਨ ਵਾਲਾ ਰਹਿਣਾ। ਸੋ ਇਸ ਕਰਕੇ ਮੈਂ ਸਮਝਦਾ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ Shiromani Akali Dal ਜਿੱਥੇ ਧਰਮ ਤੇ ਪ- ਪਾਰਟੀ ਸ- ਸੱਤਾ, ਕਿਉਂਕਿ ਛੇਵੇਂ ਪਾਤਸ਼ਾਹ ਨੇ ਸੰਵਿਧਾਨ ਬਖਸ਼ਿਸ਼ ਕੀਤਾ ਕਿ ਜਿੱਥੇ ਮੀਰੀ ਪੀਰੀ ਦਾ ਸੰਵਿਧਾਨ ਉਹਨਾਂ ਨੇ ਬਖਸ਼ਿਸ਼ ਕੀਤਾ ਤੇ ਮੀਰੀ ਪੀਰੀ ਤੇ ਚੱਲਣ ਵਾਲੇ ਲੋਕ ਜਿਹੜੇ ਨੇ Shiromani Akali Dal ਦੇ ਵਰਕਰ ਨੇ, ਜਿੱਥੇ ਗੁਰੂ ਪਾਤਸ਼ਾਹ ਦੇ ਚਰਨਾਂ ਦੀ ਅਰਦਾਸ ਬੇਨਤੀ ਕਰਕੇ ਚੱਲਦੇ ਨੇ, ਉੱਥੇ ਸਰਬੱਤ ਦੇ ਭਲੇ ਦੀ ਗੱਲ ਕਰਦੇ ਨੇ। ਤੇ ਜਿਹੜੀਆਂ ਵੀ ਪਾਰਟੀਆਂ ਦੇ ਭਾਵੇਂ ਬਿੱਟੂ, ਭਾਵੇਂ ਛਿੱਟੂ, ਭਾਵੇਂ ਹੋਰ ਕਈ ਲੋਕ ਜਿਹੜੇ ਵਾਰਾ ਆਪਣੀ ਜ਼ਬਾਨ ਨੂੰ ਚਲਾ ਰਹੇ ਨੇ, ਇਸ ਜ਼ਬਾਨ ਨੂੰ ਬੰਦ ਕਰਨ ਤਾਂ ਕਿ Punjab 'ਚ ਪੀਸ ਰਵੇ, ਸ਼ਾਂਤੀ ਰਵੇ। ਤੇ Punjab ਦੇ ਮੁੱਖ ਮੰਤਰੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਘੱਟੋ ਘੱਟ ਮਾੜੀ ਮੋਟੀ ਸ਼ਰਮ ਕਰ। ਇਸ ਗੱਲ ਦੇ ਉੱਪਰ ਜਿਹੜਾ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਿਆ, ਸਰਕਾਰ ਤੋਂ ਵਿਸ਼ਵਾਸ ਉੱਠ ਚੁੱਕਿਆ। ਅਸੀਂ ਇਹ ਸਾਰੇ ਲੋਕ ਮੰਗ ਕਰਦੇ ਹਾਂ ਕਿ ਜਿਹੜੀ ਇਹ ਇਹ ਜਿਹੜੀ ਹੈ ਜਿਹੜੀ ਇਹ ਜਾਂਚ ਹੈ, ਇਹ ਜਾਂਚ ਜਿਹੜੀ ਹੈਗੀ ਆ, ਇਹ ਕੁਝ ਜੱਜਾਂ ਦੀ ਇੱਕ ਟੀਮ ਬਣਾਉਣੀ ਚਾਹੀਦੀ ਆ, ਜੁਡੀਸ਼ੀਅਲ ਟੀਮ ਬਣਾਉਣੀ ਚਾਹੀਦੀ ਆ। ਉਸ ਟੀਮ ਦੇ ਰਾਹੀਂ ਇਹਦੀ ਜਾਂਚ ਕਰਨੀ ਚਾਹੀਦੀ ਆ ਕਿ ਕੌਣ ਨੇ ਜਿਹੜੇ Punjab ਨੂੰ ਉਜਾੜਨਾ ਚਾਹੁੰਦੇ ਆ, ਕੌਣ ਨੇ ਜਿਹੜੇ ਸਿੱਖੀ ਤੇ ਢਾਹ ਲਾਉਣਾ ਚਾਹੁੰਦੇ ਆ, ਕੌਣ ਨੇ ਜਿਹੜੇ ਸਾਡੇ ਚੋਲੇ ਪਾ ਕੇ, ਸਾਡੇ ਕੱਪੜੇ ਪਾ ਕੇ Shiromani Akali Dal, ਜਿਹੜੀ ਕਿ ਸਿੱਖਾਂ ਦੀ ਧਾਰਮਿਕ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪਹਿਰੇਦਾਰ ਜਿਹੜੀ Shiromani Akali Dal ਆ, Punjab ਦਾ ਪਹਿਰਾ ਦੇਣ ਵਾਸਤੇ ਆਪਣਾ ਹਮੇਸ਼ਾ ਯੋਗਦਾਨ ਪਾਉਂਦੀ ਰਹੀ। ਸੋ ਅਸੀਂ Punjab ਵਾਸਤੇ ਮਰ ਮਿਟਾਂਗੇ ਤੇ ਇਹਨਾਂ ਧਮਕੀਆਂ ਦੇਣ ਵਾਲਿਆਂ ਨੂੰ ਚੇਤਾਵਨੀ ਵੀ ਦੇਣੀ ਚਾਹੁੰਦੇ ਹਾਂ ਕਿ Punjab ਦਾ ਮਾਹੌਲ ਖਰਾਬ ਨਾ ਕਰੋ, ਫਿਰ ਉਹ ਪੁਰਾਣੇ ਜਿਹੜੇ ਦਿਨ ਨੇ Punjab ਨੂੰ ਨਾ ਦੇਖਣੇ ਪੈਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।